ਅੰਗਰੇਜ਼ਾਂ ਨੇ ਆਪਣੇ ਰਾਜ ਵਿੱਚ ਬੇਸ਼ੱਕ ਸਾਡੇ ਤੇ ਬਹੁਤ ਕਹਿਰ ਕਮਾਏ ਤੇ ਬੜਾ ਸਾਨੂੰ ਲੁੱਟਿਆ, ਪਰ ਇੱਕ ਗੱਲ ਮੰਨਣੀ ਪੈਣੀ, ਜੋ ਅੰਗਰੇਜ਼ ਕਰ ਗਏ ਨੇ ਉਹ ਰਫ਼ਤਾਰ ਤਰੱਕੀ ਵਾਲੀ ਤੇਜ਼ ਕਰ ਗਏ ਨੇ। ਇੱਕ ਗੱਲ ਮੰਨਣੀ ਪੈਣੀ, ਜੋ ਅੰਗਰੇਜ਼ ਕਰ ਗਏ ਨੇ ਉਹ ਰਫ਼ਤਾਰ ਤਰੱਕੀ ਵਾਲੀ ਤੇਜ਼ ਕਰ ਗਏ ਨੇ। ਉਹਨਾਂ ਦਿਆਂ ਦਿਮਾਗਾਂ ਵਿੱਚ ਹਕੂਮਤ ਦਾ ਗੁਰ ਸੀ ਤੇ ਮੂਹੜੇ ਉੱਤੇ ਬੈਠਣ ਵਾਲੇ ਨੂੰ ਦੇ ਗਏ ਕੁਰਸੀ। ਵੇਖ ਮੁਨੀਮੀ ਫੱਟਿਆਂ ਨੂੰ ਵੀ ਮੇਜ਼ ਕਰ ਗਏ ਨੇ। ਇੱਕ ਗੱਲ ਮੰਨਣੀ ਪੈਣੀ, ਜੋ ਅੰਗਰੇਜ਼ ਕਰ ਗਏ ਨੇ। ਹੋਏ ਹੈਰਾਨੀ ਕਿੱਦਾਂ ਡਾਕ ਚਲਾਈ ਹੋਵੇਗੀ, ਸੋਚੋ ਜਦ ਇੱਕ ਪਹਿਲੀ ਚਿੱਠੀ ਆਈ ਹੋਵੇਗੀ। ਹੋਏ ਹੈਰਾਨੀ ਕਿੱਦਾਂ ਡਾਕ ਚਲਾਈ ਹੋਵੇਗੀ, ਸੋਚੋ ਜਦ ਇੱਕ ਪਹਿਲੀ ਚਿੱਠੀ ਆਈ ਹੋਵੇਗੀ। ਹੁਣ ਤਾਂ ਲੋਕੀ ਚਿੱਠੀਆਂ ਤੋਂ ਪਰਹੇਜ਼ ਕਰ ਗਏ ਨੇ। ਇੱਕ ਗੱਲ ਮੰਨਣੀ ਪੈਣੀ, ਜੋ ਅੰਗਰੇਜ਼ ਕਰ ਗਏ ਨੇ। ਇੱਕ ਵਾਰੀ ਤਾਂ ਸਭ ਨੇ ਮੂੰਹ ਵਿੱਚ ਉਂਗਲ ਪਾਈ ਸੀ, ਉਸ ਵੇਲੇ ਨਾ ਪੁੱਛੋ ਜੀ ਜਦ ਬਿਜਲੀ ਆਈ ਸੀ। ਇੱਕ ਵਾਰੀ ਤਾਂ ਸਭ ਨੇ ਮੂੰਹ ਵਿੱਚ ਉਂਗਲ ਪਾਈ ਸੀ, ਉਸ ਵੇਲੇ ਨਾ ਪੁੱਛੋ ਜੀ ਜਦ ਬਿਜਲੀ ਆਈ ਸੀ। ਰੌਸ਼ਨੀਆਂ ਸੰਗ ਸ਼ਹਿਰਾਂ ਨੂੰ ਲਬਰੇਜ਼ ਕਰ ਗਏ ਨੇ। ਇੱਕ ਗੱਲ ਮੰਨਣੀ ਪੈਣੀ, ਜੋ ਅੰਗਰੇਜ਼ ਕਰ ਗਏ ਨੇ। ਸੌ ਸੌ ਕੋਹ ਤੱਕ ਯਾਰ ਜ਼ਮੀਨਾਂ ਜਿੱਥੇ ਬੰਜਰ ਸੀ ਤੇ ਹਰੀਆਂ ਭਰੀਆਂ ਫਸਲਾਂ ਤਾਂ ਖਾਬਾਂ ਦੇ ਮੰਜ਼ਰ ਸੀ। ਸੌ ਸੌ ਕੋਹ ਤੱਕ ਯਾਰ ਜ਼ਮੀਨਾਂ ਜਿੱਥੇ ਬੰਜਰ ਸੀ ਤੇ ਹਰੀਆਂ ਭਰੀਆਂ ਫਸਲਾਂ ਤਾਂ ਖਾਬਾਂ ਦੇ ਮੰਜ਼ਰ ਸੀ। ਨਹਿਰਾਂ ਪੱਟ ਕੇ ਧਰਤੀ ਨੂੰ ਜਰਖੇਜ਼ ਕਰ ਗਏ ਨੇ। ਇੱਕ ਗੱਲ ਮੰਨਣੀ ਪੈਣੀ, ਜੋ ਅੰਗਰੇਜ਼ ਕਰ ਗਏ ਨੇ। ਰੇਲਾਂ ਵਾਲਾ ਜਾਲ ਵੇਖ ਅੱਖ ਖੜਦੀ ਜਾਂਦੀ ਏ, ਕਿੰਜ ਪਟੜੀ ਸਰਤਾਜ ਪਹਾੜੀ ਚੜ੍ਹਦੀ ਜਾਂਦੀ ਏ। ਰੇਲਾਂ ਵਾਲਾ ਜਾਲ ਵੇਖ ਅੱਖ ਖੜਦੀ ਜਾਂਦੀ ਏ, ਕਿੰਜ ਪਟੜੀ ਸਰਤਾਜ ਪਹਾੜੀ ਚੜ੍ਹਦੀ ਜਾਂਦੀ ਏ। ਉਸ ਵਕਤ ਵਿੱਚ ਕੰਮ ਹੈਰਤ ਅੰਗੇਜ਼ ਕਰ ਗਏ ਨੇ। ਇੱਕ ਗੱਲ ਮੰਨਣੀ ਪੈਣੀ, ਜੋ ਅੰਗਰੇਜ਼ ਕਰ ਗਏ ਨੇ ਉਹ ਰਫ਼ਤਾਰ ਤਰੱਕੀ ਵਾਲੀ ਤੇਜ਼ ਕਰ ਗਏ ਨੇ।